ਟੀਵੀ AHI 24 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਸੂਬਾ ਜਨਰਲ ਸਕੱਤਰ ਅਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੱਲੋਂ ਦਫ਼ਤਰ ਨਗਰ ਕੌਂਸਲ ਧਾਰੀਵਾਲ ਵਿਖੇ ਇਲਾਕੇ ਦੀਆਂ ਸਮੱਸਿਆਵਾਂ ਦੇ ਹੱਲ ਸੰਬੰਧੀ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਚਰਚਾ ਕੀਤੀ ਗਈ। ਇਸ ਮੌਕੇ ਤੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਸ਼ਹਿਰ ਧਾਰੀਵਾਲ ਅੰਦਰ ਦੁਕਾਨਦਾਰਾਂ ਅਤੇ ਰੇਹੜੀ ਫੜ੍ਹੀ ਵਾਲਿਆਂ ਵੱਲੋਂ ਸੜਕਾਂ ਕਿਨਾਰੇ ਕੀਤੇ ਨਜਾਇਜ਼ ਕਬਜ਼ਿਆਂ ਕਾਰਨ ਟ੍ਰੈਫਿਕ ਦੀ ਸਮੱਸਿਆ ਦੇ ਪੱਕੇ ਹੱਲ ਕਰਨ ਸੰਬੰਧੀ ਸਾਰੇ ਸੰਬੰਧਿਤ ਵਿਭਾਗਾਂ ਦੇ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ। ਉਹਨਾਂ ਨੇ ਕਿਹਾ ਕਿ ਟ੍ਰੈਫਿਕ ਦੀ ਸਮੱਸਿਆ ਕਿਸੇ ਖਾਸ ਵਿਅਕਤੀ ਦੀ ਨਹੀਂ, ਬਲਕਿ ਇਹ ਸਮੱਸਿਆ ਨਾਲ ਇਲਾਕਾ ਨਿਵਾਸੀ ਪ੍ਰਭਾਵਿਤ ਹੋ ਰਹੇ ਹਨ। ਇਸ ਦੇ ਹੱਲ ਲਈ ਸਾਨੂੰ ਸਭਨਾਂ ਨੂੰ ਰਲ ਕੇ ਸਹਿਯੋਗ ਕਰਨਾ ਚਾਹੀਦਾ ਹੈ। ਉਹਨਾਂ ਨੇ ਦੱਸਿਆ ਕਿ 15 ਜਨਵਰੀ ਤੱਕ ਸਬਜ਼ੀ ਮੰਡੀ, ਦਾਣਾ ਮੰਡੀ ਧਾਰੀਵਾਲ ਵਿੱਚ ਸ਼ਿਫਟ ਕੀਤੀ ਜਾਵੇਗੀ, ਜਿਸ ਲਈ ਸ਼ੈੱਡ ਬਣ ਕੇ ਤਿਆਰ ਹੋ ਚੁੱਕੀ ਹੈ। ਚੇਅਰਮੈਨ ਸੇਖਵਾਂ ਨੇ ਦੱਸਿਆ ਕਿ ਸ਼ਹਿਰ ਧਾਰੀਵਾਲ ਦੇ ਚਹੁਪੱਖੀ ਵਿਕਾਸ ਲਈ ਫੰਡ ਜਾਰੀ ਕੀਤੇ ਜਾ ਚੁੱਕੇ ਹਨ ਅਤੇ ਸ਼ਹਿਰ ਦੀ ਨੁਹਾਰ ਬਦਲਣ ਲਈ ਫੰਡਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਤੇ ਸਤਿਕਾਰਯੋਗ ਭੈਣ ਜੀ ਅੰਕੁਰ ਕਲਾਂ ਕੌਰ, ਈਓ ਧਾਰੀਵਾਲ, ਮੈਡਮ ਕਿਰਨ ਮਹਾਜਨ, ਨਾਇਬ ਤਹਿਸੀਲਦਾਰ ਅਸ਼ਵਨੀ ਕੁਮਾਰ, ਪਾਵਰਕਾਮ ਐਸਡੀਓ ਜਤਿੰਦਰ ਕੁਮਾਰ ਸ਼ਰਮਾ, ਡੀਐਸਪੀ ਲਖਵਿੰਦਰ ਸਿੰਘ ਰੰਧਾਵਾ, ਐਸਐਚਓ ਸਰਬਜੀਤ ਸਿੰਘ, ਚੇਅਰਮੈਨ ਭੁਪਿੰਦਰ ਸਿੰਘ ਰਿੰਕਾ, ਬਲਾਕ ਪ੍ਰਧਾਨ ਰਮੇਸ਼ ਮੇਸ਼ਾ, ਰਵਨ ਵਾਲਾ, ਸਾਹਿਬ ਸਿੰਘ ਦੇਵੀਦਾਸ, ਸਤੀਸ਼ ਵੋਰਾ, ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ, ਸੁਖਵਿੰਦਰ ਕੌਰ ਬਾਜਵਾ ਸਮੇਤ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਸਰ, ਅੱਜ ਧਾਰੀਵਾਲ ਮੀਟਿੰਗ ਕੀਤੀ ਆ, ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਬੁਲਾਏ ਆ, ਤੇ ਕੀ ਮੇਨ?
ਕਾਫੀ ਲੰਬੇ ਸਮੇਂ ਤੋਂ ਧਾਰੀਵਾਲ ਸ਼ਹਿਰ ਦੇ ਜਿਹੜੇ ਲੋਕ ਸੀਗੇ, ਉਹਨਾਂ ਦੀਆਂ ਕਾਫੀ ਸਮੱਸਿਆਵਾਂ ਜਿਹੜੀਆਂ ਨੇ ਉਹ ਮੇਰੇ ਨੋਟਿਸ 'ਚ ਆਈਆਂ ਸੀਗੀਆਂ ਔਰ ਉਹਦੇ ਕਰਕੇ ਅੱਜ ਅਸੀਂ ਸਾਰੇ ਅੱਜ ਇੱਥੇ ਕਮੇਟੀ ਘਰ ਮੀਟਿੰਗ ਰੱਖੀ ਆ। ਇੱਥੇ ਈਓ ਮੈਡਮ ਵੀ ਮੌਜੂਦ ਸੀਗੇ, ਤਹਿਸੀਲਦਾਰ ਸਾਹਿਬ, ਡੀਐਸਪੀ ਸਾਹਿਬ, ਐਸਐਚਓ ਸਾਹਿਬ, ਐਕਸੀਅਨ ਸੀਵਰੇਜ ਬੋਰਡ, ਪੀਡਬਲਯੂਡੀ ਦੇ ਸਾਰੇ ਮਹਿਕਮਿਆਂ ਦੇ ਲਗਭਗ ਜਿਹੜੇ ਮੁਲਾਜ਼ਮ ਆ ਉਹ ਇੱਥੇ ਆਏ ਨੇ ਔਰ ਜਿਹੜੇ ਵੱਖ-ਵੱਖ ਸ਼ਹਿਰ ਦੇ ਲੋੜੀਂਦੇ ਮਸਲੇ ਸੀ ਉਹ ਅਸੀਂ ਵਿਚਾਰੇ ਆ। ਸਭ ਤੋਂ ਮੇਨ ਤੇ ਜਿਹੜਾ ਇਸ ਵੇਲੇ ਦਾ ਸਭ ਤੋਂ ਮੇਨ ਮਸਲਾ ਵਾ ਟ੍ਰੈਫਿਕ ਦਾ, ਉਹਦਾ ਅੱਜ ਅਸੀਂ ਪਲਾਨ ਕੀਤਾ ਵਾ ਕਿ ਤਿੰਨ ਜਗ੍ਹਾ ਸ਼ਹਿਰ ਦੇ ਵਿੱਚ ਪਾਰਕਿੰਗ ਸਪੌਟਸ ਜਿਹੜੀਆਂ ਨੇ ਉਹ ਆਇਡੈਂਟੀਫਾਈ ਕਰਕੇ ਤੇ ਉੱਥੇ ਪਾਰਕਿੰਗ ਕਰਾਈ ਜਾਊਗੀ ਔਰ ਜਿਹੜੇ ਸ਼ਹਿਰ 'ਚ ਕੋਈ ਨਜਾਇਜ਼ ਕਬਜ਼ੇ ਹੋਏ ਆ ਉਹਨਾਂ ਨੂੰ ਹਟਾਇਆ ਜਾਊਗਾ ਔਰ ਜਿਹੜੀਆਂ ਜਿਹੜੀਆਂ ਦੁਕਾਨਾਂ ਦੇ ਅੱਗੇ ਕੋਈ ਰੇਹੜੀਆਂ ਲੱਗਦੀਆਂ ਨੇ, ਕੋਈ ਅੱਗੇ ਨੂੰ ਐਨਕਰੋਚਮੈਂਟ ਆ, ਉਹਦਾ ਇੱਕ ਪੱਕਾ ਨੋਰਮ ਬਣਾ ਕੇ ਪੂਰੇ ਸ਼ਹਿਰ ਦੇ ਲਈ ਉਹ ਲਾਗੂ ਕੀਤਾ ਜਾਊਗਾ ਤਾਂ ਕਿ ਜਿਹੜੀ ਟ੍ਰੈਫਿਕ ਦੀ ਸਮੱਸਿਆ ਵਾ ਉਹਨੂੰ ਜਿਹੜਾ ਵਾ ਹੱਲ ਕੀਤਾ ਜਾਵੇ। ਇਹਦੇ ਨਾਲ ਨਾਲ ਸਾਡੇ ਨੋਟਿਸ 'ਚ ਆਇਆ ਕਿ ਲਾਈਟਾਂ ਜਿਹੜੀਆਂ ਨੇ, ਸਟਰੀਟ ਲਾਈਟਾਂ, ਉਹ ਵੀ ਕਿਤੇ ਬੰਦ ਨੇ। ਉਹ ਵੀ ਈਓ ਮੈਡਮ ਨੇ ਲਿਖ ਲਿਆ, ਨੋਟ ਕਰ ਲਿਆ। ਉਹ ਵੀ ਅਸੀਂ ਜਿੱਥੇ ਜਿੱਥੇ ਕੋਈ ਦਿੱਕਤ ਆ ਉਹ ਜਗਾ ਦਿਆਂਗੇ। ਇਹਦੇ ਨਾਲ ਨਾਲ ਕੂੜੇ ਦੇ ਡੰਪ ਦਾ ਜਿਹੜਾ ਮਸਲਾ ਸੀਗਾ, ਉਹ ਵੀ ਜਿਹੜਾ ਵਾ ਟੈਂਡਰ ਲੱਗ ਕੇ ਤੇ ਉਹਦੀ ਜਿਹੜੀ ਟੈਕਨੀਕਲ ਬਿਡ ਆ ਉਹ ਅਪਰੂਵ ਹੋਣ ਲਈ ਚੰਡੀਗੜ੍ਹ ਚਲੀ ਗਈ ਆ। ਉਹ ਅਗਲੇ ਹਫਤੇ 'ਚ ਜਿਹੜੀ ਆ ਉਹ ਅਪਰੂਵ ਹੋ ਜਾਏਗੀ। ਕਰੀਬ 72 ਲੱਖ ਰੁਪਇਆ ਜਿਹੜਾ ਵਾ ਉਹ ਪੰਜਾਬ ਸਰਕਾਰ ਵੱਲੋਂ ਆਇਆ ਹੋਇਆ ਵਾ ਔਰ ਕੂੜੇ ਦੀ ਡੰਪ ਦੀ ਜਿਹੜੀ ਸਮੱਸਿਆ ਵਾ ਉਹ ਵੀ ਹੱਲ ਹੋ ਜਾਊਗੀ। ਇਹਦੇ ਨਾਲ ਨਾਲ ਸੀਵਰੇਜ ਦਾ ਔਰ ਜਿਹੜਾ ਸਰਫੇਸ ਵਾਟਰ ਦਾ ਜਿਹੜਾ ਪ੍ਰੋਜੈਕਟ ਆ ਉਹ ਵੀ ਅਪਰੂਵ ਹੋ ਗਿਆ ਔਰ ਜਿਹੜਾ ਜ਼ਮੀਨ ਦਾ ਵਟਾਂਦਰਾ ਵਾ ਉਹ ਹੋਣਾ ਵਾ, ਉਹ ਵੀ ਮੈਂ ਬੀਡੀਓ ਸਾਹਿਬ ਨਾਲ ਗੱਲ ਕੀਤੀ ਹੈ। ਡੀਡੀਪੀਓ ਸਾਹਿਬ ਨੇ ਕੋਈ ਆਬਜੈਕਸ਼ਨ ਲੱਗੇ ਸੀ ਪਹਿਲੋਂ, ਉਹ ਰਿਮੂਵ ਕਰਕੇ ਤੇ ਜਿਹੜੇ ਡਿਵੀਜ਼ਨਲ ਡਿਪਟੀ ਡਾਇਰੈਕਟਰ ਨੇ ਰੂਰਲ ਡਿਵੈਲਪਮੈਂਟ, ਉਹਨਾਂ ਕੋਲ ਫਾਈਲ ਚਲੀ ਗਈ ਆ ਔਰ ਉੱਥੋਂ ਅਸੀਂ ਜਦੋਂ ਪੈਰਵਾਈ ਕੀਤੀ ਆ ਤੇ ਪਤਾ ਲੱਗਾ ਕਿ ਅਗਲੇ ਬੁੱਧਵਾਰ ਜਾਂ ਵੀਰਵਾਰ ਉਹ ਇੱਥੇ ਆ ਕੇ ਮੌਕਾ ਵੇਖ ਕੇ ਜਿਹੜਾ ਵਾ ਜਗ੍ਹਾ ਅਪਰੂਵ ਕਰ ਦੇਣਗੇ। ਸੋ ਆਉਣ ਵਾਲੇ ਟਾਈਮ 'ਚ ਫਿਰ 22 ਦਿਨ ਦਾ ਜਿਹੜਾ ਵਾ ਉਹ ਟੈਂਡਰ ਦਾ ਪ੍ਰੋਸੈਸ ਹੁੰਦਾ। ਸੋ ਉਹ ਟੈਂਡਰ ਦਾ ਪ੍ਰੋਸੈਸ ਹੋ ਕੇ ਤੇ ਸੀਵਰੇਜ ਦਾ ਕੰਮ ਜਿਹੜਾ ਧਾਰੀਵਾਲ ਸ਼ਹਿਰ ਦਾ, ਜਿਹੜੀ ਬੜੀ ਲੰਬੇ ਸਮੇਂ ਤੋਂ ਸਮੱਸਿਆ ਸੀਗੀ, ਉਹ ਹੱਲ ਕਰਾਂਗੇ। ਔਰ ਇਹਦੇ ਨਾਲ ਨਾਲ ਜਿਹੜੀ ਸਬਜ਼ੀ ਮੰਡੀ ਆ ਉਹਦਾ ਸ਼ੈੱਡ ਬਣ ਕੇ ਜਿਹੜਾ ਵਾ ਮਾਰਕੀਟ ਕਮੇਟੀ ਧਾਰੀਵਾਲ ਤਿਆਰ ਹੋ ਚੁੱਕਿਆ। ਉਹ ਵੀ ਅਸੀਂ ਅਗਲੀ ਡੇਟ ਮਿੱਥਤੀ ਆ 15 ਜਨਵਰੀ, ਉਹਦਾ ਅਸੀਂ ਉੱਥੇ ਉਦਣ ਉਦਘਾਟਨ ਕਰਾਂਗੇ ਔਰ ਜਿਹੜੀ ਸਬਜ਼ੀ ਮੰਡੀ ਧਾਰੀਵਾਲ ਦੀ ਆ ਉਹਨੂੰ ਅਸੀਂ ਮਾਰਕੀਟ ਕਮੇਟੀ ਧਾਰੀਵਾਲ 'ਚ ਜਿਹੜਾ ਵਾ ਉਹ ਸਾਰੀ ਸ਼ਿਫਟ ਕਰਾਂਗੇ। ਫਿਰ ਇਹਦੇ ਨਾਲ ਨਾਲ PWD ਦੀ ਰੋਡ ਬਣ ਰਹੀ ਆ ਫਤਿਹ ਨੰਗਲ ਤੋਂ ਸ਼ਹਿਰ ਵੱਲ ਨੂੰ। ਉੱਥੇ ਥੋੜੀ ਮੁਹੱਲਾ ਨਿਵਾਸੀ ਜਿਹੜੇ ਆਏ ਸੀ ਉਹਨਾਂ ਮੇਰੇ ਨੋਟਿਸ 'ਚ ਲਿਆਇਆ ਕਿ ਸੜਕ ਉੱਚੀ ਕਰਕੇ ਬਣਾਈ ਜਾ ਰਹੀ ਆ। ਉਹ ਵੀ ਐਸਡੀਓ ਸਾਹਿਬ ਮੌਕੇ ਤੇ ਮੌਜੂਦ ਨੇ, ਉਹਨਾਂ ਨੂੰ ਅਸੀਂ ਸਾਰੀ ਇਹ ਮਸਲਾ ਦੱਸਤਾ ਔਰ ਉਹਨਾਂ ਨੇ ਯਕੀਨ ਦਿਵਾਤਾ ਆ ਕਿ ਇਹ ਸੜਕ ਦਾ ਜਿਹੜਾ ਲੈਵਲ ਆ ਉੱਚਾ ਨਹੀਂ ਕੀਤਾ ਜਾਊਗਾ, ਸੇਮ ਲੈਵਲ ਦੇ ਉੱਤੇ ਜਿਹੜੀ ਆ ਉਹ ਸਾਰੀ ਸੜਕ ਦੀ ਸਾਰੀ ਬੜੀ ਵਧੀਆ ਢੰਗ ਨਾਲ ਕੀਤੀ ਜਾਊਗੀ। ਔਰ ਹੋਰ ਵੀ ਜਿਹੜੇ ਕੋਈ ਮਸਲੇ ਹੈਗੇ ਨੇ ਉਹ ਅਸੀਂ ਮੌਕੇ ਤੇ ਜਿਹੜੇ ਆ ਉਹ ਹੱਲ ਕਰਦੇ ਰਵਾਂਗੇ।
ਸਰ, ਇਲਾਕੇ 'ਚ ਆਮ ਚਰਚਾ ਹੈਗੀ ਆ ਕਿ ਜਿਹੜੇ ਦੁਕਾਨਾਂ ਮੈਂ ਕਬਜ਼ੇ ਕੀਤੇ ਆ, ਸੜਕਾਂ ਤੇ ਕਬਜ਼ੇ ਕੀਤੇ ਆ, ਇਹ ਮੋਸਟਲੀ ਜਿੰਨੇ ਵੀ ਹੈਗੇ ਆ ਪੋਲੀਟੀਕਲ, ਮੈਂ ਇੱਕ ਪੋਲੀਟੀਕਲ ਪਾਰਟੀ ਦੀ ਗੱਲ ਕਰਦਾ, ਜਿੰਨੇ ਧਾਰੀਵਾਲ ਦੇ ਪੋਲੀਟੀਕਲ ਲੋਕ ਆ ਇਹਨਾਂ ਦੀ ਸ਼ਹਿਰ ਤੇ ਕਬਜ਼ੇ ਹੋਏ ਆ। ਇੱਥੇ ਆਪਣੇ ਤੁਹਾਡੇ ਬਿਲਕੁਲ ਲਾਗੇ ਅਸੀਂ ਆਪਣਾ ਬੱਸ ਸਟੈਂਡ ਹੀ ਵੇਖ ਲਈਏ, ਸਵਾਰੀਆਂ ਵਾਸਤੇ ਬੈਠਣ ਵਾਸਤੇ ਬਣੇ ਸ਼ੈੱਡ, ਉਹਨਾਂ ਦੇ ਅੱਗੇ ਹੀ ਮਤਲਬ ਕਬਜ਼ੇ ਹੋਏ ਦੇ ਆ, ਉਹਦੀਆਂ ਕੁਰਸੀਆਂ ਵੀ ਟੁੱਟੀਆਂ ਵਾ, ਬਿਲਕੁਲ ਨਗਰ ਕੌਂਸਲ ਦੇ ਨਾਲ ਆ। ਇਹਦੇ ਸੰਬੰਧ ਸਰ ਕੀ ਕਹਿਣਾ ਚਾਹੁੰਦੇ?
ਨਹੀਂ, ਅਸੀਂ ਮੇਨ ਅਸੀਂ ਮੁੱਦਾ ਹੀ ਇਹ ਰੱਖਿਆ ਮੀਟਿੰਗ ਦਾ ਕਿ ਜਿੰਨੇ ਨਜਾਇਜ਼ ਕਬਜ਼ੇ ਹੋਏ ਆ ਉਹਨਾਂ ਨੂੰ ਅਸੀਂ ਦੂਰ ਕਰਨਾ। ਔਰ ਮੈਂ ਪ੍ਰਸ਼ਾਸਨ ਨੂੰ ਵੀ ਕਿਹਾ ਕਿ ਤੁਸੀਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਹਰ ਇੱਕ ਨੂੰ ਬੁਲਾਓ, ਜਿੰਨੇ ਇੱਥੇ ਯੂਨੀਅਨ ਨੇ ਜਾਂ ਜਿੰਨੀਆਂ ਪਾਰਟੀਆਂ ਦੇ ਨੁਮਾਇੰਦੇ ਆ ਜਾਂ ਕੋਈ ਸਮਾਜਿਕ ਜਥੇਬੰਦੀਆਂ ਵੀ ਨੇ, ਉਹਨਾਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਨੂੰ ਸਾਰਿਆਂ ਨੂੰ ਕੌਨਫੀਡੈਂਸ 'ਚ ਲੈ ਕੇ ਤੇ ਫਿਰ ਇਹ ਮੁਹਿੰਮ ਸ਼ੁਰੂ ਕਰੋ, ਤਾਂ ਕਿ ਕਿਸੇ ਨੂੰ ਕੋਈ ਇਤਰਾਜ਼ ਨਾ ਹੋਵੇ, ਕਿਉਂਕਿ ਇਹ ਸਮੱਸਿਆ ਇਕੱਲੀ ਸਾਡੀ ਨਹੀਂ ਗੀ, ਸਾਰੇ ਸ਼ਹਿਰ ਵਾਸੀਆਂ ਦੀ ਸਮੱਸਿਆ ਵਾ ਤੇ ਇਹਨੂੰ ਅਸੀਂ ਰਲ ਕੇ ਦੂਰ ਕਰੀਏ। ਸਹਿਯੋਗ ਜਿਹੜਾ ਵਾ ਉਹ ਸਾਰਿਆਂ ਨੂੰ ਦੇਣਾ ਪਊ।
ਸਰ, ਕਦੋਂ ਤੱਕ ਜਿਹੜੇ ਨਜਾਇਜ਼ ਕਬਜ਼ੇ ਹਟਾਏ ਜਾਣਗੇ?
ਇਹ ਅਗਲੇ ਹਫਤੇ ਤੋਂ ਮੁਹਿੰਮ ਜਿਹੜੀ ਆ ਇਹ ਸ਼ੁਰੂ ਹੋ ਜਾਏਗੀ ਔਰ ਅਗਲੇ ਹਫਤੇ ਤੋਂ ਜਿਹੜੇ ਆ ਨਜਾਇਜ਼ ਕਬਜ਼ੇ ਹਟਾਉਣੇ ਸ਼ੁਰੂ ਕਰ ਦਿੱਤੇ ਜਾਣ।
ਸਰ, ਬੱਸ ਸਟੈਂਡ ਤੇ ਜੀ ਥੋੜਾ ਹਟਵਾ, ਨਗਰ ਕੌਂਸਲ ਤੋਂ ਬਾਹਰ ਨਿਕਲੋ, ਇੱਥੋਂ ਸ਼ੁਰੂ ਹੋ ਜਾਂਦੇ ਨੇ ਨਜਾਇਜ਼ ਕਬਜ਼ੇ।
ਹਾਂ, ਮੇਰੇ ਨੋਟਿਸ 'ਚ ਆ ਗਿਆ ਵਾ ਇਹ ਅਗਲੇ ਹਫਤੇ ਤੋਂ, ਕਿਉਂਕਿ ਈਓ ਮੈਡਮ ਨਵੇਂ ਆਏ ਆ ਅਜੇ, ਆ ਦੂਜੀ ਤੀਜੀ ਵਾਰਾਂ ਹੀ ਬੈਠੇ ਨੇ। ਇਹਨਾਂ ਨੇ ਵੈਸੇ ਵੀ ਸੋਮ ਮੰਗਲਵਾਰ ਤੋਂ ਇਹ ਮੁਹਿੰਮ ਸ਼ੁਰੂ ਕਰਨੀ ਸੀਗੀ, ਸੋ ਆਪਾਂ ਮੀਟਿੰਗ ਪਹਿਲਾਂ ਹੀ ਕਰ ਲਈ ਆ ਵਧੀਆ ਪਲਾਨ ਤਰੀਕੇ ਨਾਲ, ਸਾਰੇ ਮਹਿਕਮੇ ਵੀ ਅੱਜ ਆ ਗਏ ਆ। ਸੋ ਇਹਦਾ ਕੰਮ ਜਿਹੜਾ ਵਾ ਪਹਿਲਾਂ ਤੇ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਇੱਥੋਂ ਹੀ, ਕਹਿੰਦੇ ਨਾ ਆਪਣੇ ਘਰੋਂ ਕੰਮ ਸ਼ੁਰੂ ਕਰਨਾ ਚਾਹੀਦਾ, ਇੱਥੋਂ ਹੀ ਕੰਮ ਸ਼ੁਰੂ ਕਰੋ।
ਸਰ, ਹਰ ਮੀਟਿੰਗ 'ਚ ਕਿਹਾ ਜਾਂਦਾ ਨਜਾਇਜ਼ ਕਬਜ਼ੇ ਅਸੀਂ ਹਟਾ ਦੇਣੇ, ਪਰ ਹਟਦੇ ਹੈ ਨਹੀਂ ਜੀ।
ਨਹੀਂ, ਵੇਖੋ, ਪਹਿਲੋਂ ਇਹ ਗੱਲਾਂ ਜ਼ਰੂਰ ਹੁੰਦੀਆਂ ਰਹੀਆਂ, ਪਰ ਅੱਜ ਤੁਸੀਂ ਵੇਖੋ ਕਿ ਸਾਰੇ ਡਿਪਾਰਟਮੈਂਟ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਕੀਤੇ ਆ। ਕਿਉਂਕਿ ਅੱਗੇ ਆਪਾਂ ਇੱਕ ਮਹਿਕਮੇ ਨੂੰ ਕਹਿੰਦੇ ਸੀ, ਉਹ ਦੂਜੇ ਨੂੰ ਕਹਿ ਦਿੰਦਾ ਸੀ, ਦੂਜਾ ਮਹਿਕਮਾ ਤੀਜੇ ਨੂੰ ਕਹਿ ਦਿੰਦਾ, ਤੀਜਾ ਚੌਥੇ ਨੂੰ ਕਹਿ ਦਿੰਦਾ। ਅੱਜ ਚਾਰੇ ਮਹਿਕਮੇ ਇੱਥੇ ਮੌਜੂਦ ਆ। ਈਓ ਮੈਡਮ ਵੀ ਮੌਜੂਦ ਨੇ, ਡੀਐਸਪੀ ਸਾਹਿਬ ਵੀ ਮੌਜੂਦ ਨੇ, ਤਹਿਸੀਲਦਾਰ ਸਾਹਿਬ ਵੀ ਮੌਜੂਦ ਨੇ ਔਰ ਪੀਡਬਲਯੂਡੀ ਦੇ ਐਸਡੀਓ ਸਾਹਿਬ ਵੀ ਮੌਜੂਦ ਆ। ਇਹਨਾਂ ਚਾਰਿਆਂ ਦੀ ਮੌਜੂਦਗੀ 'ਚ ਹੀ ਫੈਸਲਾ ਹੋਇਆ ਵਾ ਔਰ ਇਹ ਚਾਰੇ ਆਪਸ 'ਚ ਸਹਿਯੋਗ ਕਰਕੇ ਜਿਹੜਾ ਵਾ ਇਹ ਸਮੱਸਿਆ ਦਾ ਹੱਲ ਕਰਨ।
ਸਰ, ਇੱਕ ਨਾ ਨਗਰ ਕੌਂਸਲ ਦੇ ਅਧੀਨ ਨਜਾਇਜ਼ ਕਲੋਨੀਆਂ ਬਣੀਆਂ ਵਾ, ਇਹਦੇ ਸਬੰਧ ਚ ਅੱਗੇ ਵੀ ਕਈ ਵਾਰੀ ਇੱਥੇ ਮੁੱਦਾ ਚੁੱਕਿਆ ਜਾ ਚੁੱਕਿਆ, ਪਰ ਨਗਰ ਕੌਂਸਲ ਵੱਲੋਂ ਕੁਝ ਕੀਤਾ ਨਹੀਂ ਜਾਂਦਾ ਜੀ ਇਹਦੇ ਸਬੰਧ 'ਚ। ਇਹਦੇ ਨਾਲ ਸਰਕਾਰ ਨੂੰ ਕਾਫੀ ਘਾਟਾ ਪੈਂਦਾ ਜੀ।
ਇਹ ਤੇ ਐਸਓ ਨੂੰ ਇੰਸਟਰਕਟ ਕਰਾਂਗੇ ਆਪਾਂ।
ਹਾਂ, ਇਹ ਐਸਓ ਸਾਹਿਬ ਨੂੰ ਕਰਕੇ, ਇੰਸਟਰਕਸ਼ਨ ਕਰਕੇ ਕਿ ਜਿੱਥੇ ਜੋ ਵੀ ਮਸਲਾ ਵਾ ਉਹਨੂੰ ਵਿਚਾਰਿਆ ਜਾਊ।
ਠੀਕ ਹੈ ਸਰ।
ਧੰਨਵਾਦ ਜੀ।